ਹਾਂ ਜੀ ਕਿ ਨਾਮ ਜੀ ਮੇਰਾ ਨਾਮ ਰ지ਂਦਰ ਕੌਰ ਹੈ ਜੀ ਜਿਸ ਵੇਲੇ ਜਦੋਂ ਇਹ ਪਰਮਪਤਨੀ ਹਨ ਜੀ ਗੁਰੂ ਜੀ ਕਿਸ ਤਰ੍ਹਾਂ ਕਿੰਨਾ ਸਮਾਂ ਹੋ ਗਿਆ ਸੀ ਇਹਨਾਂ ਨੇ ਜੋਬ ਕਰਦਿਆਂ ਨੂੰ ਤਹਾਨੂੰ ਆਪੀ ਗੇ ਸਭੀ ਗੱਲ ਬਸਿਨ ਪਰਿਵਾਰ ਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਹੈਗਾ ਸੀ ਰੈਨ ਸੈਂਸ ਦਾ ਉਹ 21 ਸਾਲ ਉਹਨਾਂ ਨੇ ਦੇਸ਼ ਦੀ ਸੇਵਾ ਕੀਤੀ ਹੈ ਇਹ ਮਸਾਲ ਲੱਗਿਆ ਹੋਇਆ ਹੈਗਾ ਪਰਿਵਾਰ ਨਾਲ ਗੱਪਾਂ ਦੇ ਵਿੱਚ ਬਹੁਤ ਵਧੀਆ ਵਿਚਰਦੇ ਸੀ ਹਰ ਇੱਕ ਨਾਲ ਸੁਭਾਅ ਬਹੁਤ ਚੰਗਾ ਸੀ ਇਨਾ ਟਾਈਮ ਛੁੱਟੀ ਕੱਟ ਗਈ ਗਏ ਹੋ। ਛੁੱਟੀ ਉਹ 42 ਦਿਨ ਦੀ ਛੁੱਟੀ ਕੱਟ ਕੇ ਗਏ ਨੇ ਜੀ 8 ਤਰੀਕ ਨੂੰ ਆਉਣ ਡਿਊਟੀ ਹੋਣੀ ਹੈਗੇ। 11 ਵਜੇ ਗਈ ਹਾਜ਼ਰੀ ਹੋ ਗਈ ਸੀ ਤੇ 2:30 ਵਜੇ ਸਾਨੂੰ ਇਹ ਪਤਾ ਲੱਗਿਆ ਕਿ ਵੀ ਸੀਰੀਅਸ ਹੋ ਗਏ ਨੇ। ਜੀ ਬਹੁਤ ਸੀਰੀਅਸ ਨੇ ਕਿਸ ਦਾ ਉਸੇ ਸੀਰੀਅਸ ਹੋਣ ਕੀ ਇਹ ਸਾਨੂੰ ਪਤਾ ਲੱਗਿਆ ਕਿੰਨਾ ਨਸਰਾ ਤਰਾਂ। ਸਾਨੂੰ ਜੁਣ ਤੋਂ ਫੋਨ ਆਇਆ ਜੀ ਕਹਿੰਦੇ ਵੀ ਥੋੜੀ ਪ੍ਰੋਬਲਮ ਆ ਰਹੀ ਹੈ ਜੀ। ਅਸੀਂ ਐਮਐਨਸੀ ਲੈ ਕੇ ਜਾ ਰਹੇ ਹਾਂਗੇ। ਤੇ ਜਦੋਂ ਮੈਂ ਕਿਹਾ ਠੀਕ ਹੈ ਜੀ ਕੋਈ ਗੱਲ ਨਹੀਂ ਤੁਸੀਂ ਦੇਖਭਾਲ ਕਰੋ ਉਹਨਾਂ ਨੇ ਪੁੱਛਿਆ ਘਰ ਵਿੱਚ ਕਿਵੇਂ ਸੀ ਘਰ ਵਿੱਚ ਵਧੀਆ ਠੀਕ ਠਾਕ ਸੀ ਬਹੁਤ ਵਧੀਆ ਛੁੱਟੀ কাট ਕੇ ਆਏ ਨੇਗੇ ਉੱਥੇ ਜਾ ਕੇ ਪਤਾ ਨਹੀਂ ਕੋਈ ਕੀ ਪ੍ਰੋਬਲਮ ਆ ਜੇ ਸਾਨੂੰ ਪੂਰੀ ਗੱਲ ਤੁਹਾਨੂੰ ਨਹੀਂ ਦੱਸੀ ਜੀ ਸਾਨੂੰ ਤਿੰਨ ਢਾਈ ਵਜੇ ਇਹ ਕਹ ਹੈਗਾ ਵੀ ਸੀਧ ਹੋ ਗਿਆ ਵੀ ਨਹੀਂ ਰਹੀ ਚੱਲ ਗਈ ਸਾਡੇ ਸਾਡੇ 11 ਵਜੇ ਗੱਲ ਹੋਈ ਹੈ ਜੀ ਉਹਨਾਂ ਨੇ ਮੈਨੂੰ ਇਹ ਕਿਹਾ ਕਿ ਮੈਂ ਡਿਊਟੀ ਪਹੁੰਚ ਗਿਆ ਠੀਕ ਠਾਕ ਆ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ ਜੀ ਜਿਹਨੂੰ ਆਈ ਨੂੰ YouTube ਅੱਤ ਕੀ ਦੇਣ ਉਹਦੇ ਕੰਡੇ ਦੇ ਵਿੱਚ ਵਿੱਚ ਦੇ ਲੋਕਾਂ ਦੇ ਵਿੱਚ ਰਹੇ ਜੀ ਹਾਂਜੀ ਸਾਰੇ ਪਿੰਡ ਦੇ ਵਿੱਚ ਸਭ ਨਾਲ ਰਹਿਣ ਸਨ ਵਧੀਆ ਸੀ ਸਭ ਨੂੰ ਮਿਲ-ਗਿਲ ਕੇ ਗਏ ਨੇਗੇ ਸਾਰਿਆਂ ਨਾਲ ਵਧੀਆ ਰਹਿੰਦੇ ਸੀ ਬੱਚੇ ਕੀ ਕੁਛ ਬੱਚੇ ਕਿਤੇ ਦਾ ਹੈ ਬੇਟਾ ਇੱਕ ਮੇਰੀ ਇੱਕ ਬੇਟੀ ਹੈ ਜੀ ਪੜ੍ਹਦੀ ਹੈ ਬੱਚੇ ਬੇਟਾ ਕਲਾਸ 2 ਚ ਹੈ 17 ਸਾਲ ਦੀ ਉਮਰ ਹੈ ਬੇਟੀ 9ਵੀਂ ਕਲਾਸ ਦੇ ਵਿੱਚ ਵੱਢਦੀ ਹੈ ਬੱਚਿਆਂ ਕੋਈ ਕੀ ਸੋਚ ਰਹਾ ਕੀ ਬਣਾਉਣਾ ਮੈਂ ਤੁਸੀਂ ਜੇ ਤੈਨੂੰ ਆਪੀਐਸ ਬਣਾਉਂਦੀ ਚਾਹੁੰਦੇ ਸੀ ਉਹਨਾਂ ਦੀ ਇੱਛਾ ਸੀ ਜੀ ਇਹਨੂੰ ਕਹਿਣਾ ਸੀ ਬੇਟਾ ਵਧੀਆ ਪੜ੍ਹੋ ਲਿਖੋ ਮੈਂ ਤੁਹਾਨੂੰ ਇੱਕ ਅਫਸਰ ਲੈਵਲ ਵਿੱਚ ਭਰਤੀ ਕਰਾਂਗਾ ਜਦੋਂ ਹੁਣ ਆਈ ਸੀ ਦੀ ਛੁੱਟੀ ਤੇ ਤੁਹਾਡੇ ਨਾਲ ਇਹ ਹੋਈ ਗੱਲ ਬੱਚੇ ਬਾਰੇ ਹਾਂਜੀ ਬੱਚੇ ਬਾਰੇ ਸੁਹਾ ਸੁਣਾ ਲਈ ਕਹਿੰਦੇ ਵੀ ਇਹਨਾਂ ਨੂੰ ਆਪਾਂ ਨੇ ਵਧੀਆ ਪੜਾ ਲਖਿਆ ਕਿ ਵਧੀਆ ਇੱਕ ਅਫਸਰ ਬਣਾਉਣੇ ਨੇ ਮਾਰ ਮੈਸੇਜ ਕਰਦੇ ਸੀ ਆਪਣੀ ਪਤਨੀ ਦੇ ਵਿੱਚ ਸ਼ੇਅਰ ਮੈਂ ਬਹੁਤ ਵੱਡਾ ਮਾਣ ਵਿਸ਼ਵਾਸ ਕਰਦੀ ਹਾਂ ਮਾਣ ਕਰਦੀ ਹਾਂ ਕਿ ਉਹ ਦੇਸ਼ ਦੀ ਸੇਵਾ ਲਈ ਆਪਣੇ ਜਾਨ ਦੀ ਕਰਵਾਣੀ ਦਿੱਤੀ ਉਹਨਾਂ ਨੇ ਸਿਰ ਦਿੱਤੀ ਪਾਈ ਹੈ ਮੈਨੂੰ ਗਰਵ ਹੈ ਇਸ ਚੀਜ਼ ਦਾ ਪਰ ਜੋ ਮੈਨੂੰ ਲਾਈਫ ਦੇ ਵਿੱਚ ਘਾਟਾ ਪੈ ਗਿਆ ਚਲੋ ਉਹ ਤਾਂ ਨਹੀਂ ਗੱਲ ਬਣਦੀ ਪਰ ਮੈਨੂੰ ਮਾਣ ਬਹੁਤ ਆਉਂਦਾ ਗੁਰਵੀਰ ਸਿੰਘ ਪਤੀ ਤੇ ਕਿ ਉਹ ਦੇਸ਼ ਵਾਸਤੇ ਆਪਣੀ ਜਿੰਦ ਜਾਨ ਲਾ ਗਏ ਜਿਹੜਾ ਪਿੰਡ ਦਾ ਮਾਹੌਲ ਜਿਹੜਾ ਹੈਗਾ ਇਹ ਗੱਲ ਵੀ ਦੱਸਣਾ ਹੈ ਕਿੰਤਰਾਂ ਲੋਕ ਆ ਰਹੇ ਨੇ ਜਿਵੇਂ ਸ਼ਿਮੂ ਤੇ ਆਦਿ ਇਹਨਾਂ ਨੂੰ ਪਿਆਰ ਕਰਨ ਦੇ ਮੌਕੇ ਦੇ ਬਹੁਤ ਪਿਆਰ ਕਰ ਰਹੇ ਨੇ ਜੀ ਲੋਕ ਲੋਕਾਂ ਤੋਂ ਵੀ ਸਾਰੇ ਪਿੰਡ ਦੇ ਵਿੱਚ ਵੀ ਤਵੇ ਬੰਦ ਹੋਏ ਪੈਣਗੇ ਜਨਨ ਕਿ ਬਹੁਤ ਦੁੱਖ ਮਨਾਇਆ ਜਾਏਗਾ ਸਾਰੇ ਪਿੰਡ ਦੇ ਲੋਕਾਂ ਨੇ ਔਰ ਜੋ ਵੀ ਭੈਣ ਭਾਈ ਆਲੇ ਦਿਵਾਲੇ ਵਾਲੇ ਨੇ ਸਭ ਆਪਣੇ ਲਈ ਦੁੱਖ ਸਾਂਝਾ ਕਰਨ ਲਈ ਪਹੁੰਚੇ ਨੇ ਮੇਰੇ ਕੋਲ ਜਦੋਂ ਗੱਲਬਾਤ ਹੋਈ ਕਿ ਦੋਨੋਂ ਦਾ पार्थिव ਸਰੀਰ ਜਿਹੜਾ ਕਰਵਾਉਣਾ ਹੈਗਾ ਪਿੰਡ ਉੱਤਰੋਂ ਪਹੁੰਚਣਾ ਹੈ ਅੱਜ ਸ਼ਾਮ ਨੂੰ ਕਹਿੰਦੇ ਆ ਜੀ ਆਪਣਾ ਪਟਿਆਲੇ ਪਹੁੰਚਣਗੇ ਤੇ ਸਵੇਰ 7-8 ਵਜੇ ਦਾ ਟਾਈਮ ਦੇ ਰਹੇ ਨੇਗੇ ਪਿੰਡ ਆ ਜਾਣਗੇ ਜੀ ਸਸਕਾਰ ਦਾ 9 60 8 9 ਵਜ ਦਾ ਟਾਈਮ ਦੱਸ ਰਹੇ ਨੇ। ਕੋਈ ਯਾਰਾਂ ਦੀ ਕੋਈ ਇਸ ਤਰ੍ਹਾਂ ਦੀ ਕੋਈ ਯਾਦਗਾਰ ਜੀ ਤੁਹਾਨੂੰ ਕੁਝ ਕਹਿਤੀ ਗਏ ਹੁਣ ਦੱਸ ਕੇ ਗਏ ਹੁਣ ਤੁਹਾਨੂੰ ਕੁਝ। ਉਹਨਾਂ ਦਾ ਵਸੇਹੀ ਕਹਿ ਰਹੇ ਸੀ ਕਿ ਵਧੀਆ ਪਰ ਬੱਚਿਆਂ ਦਾ ਦੇਖਭਾਲ ਕਰਨੀ ਹੈ ਤੁਸੀਂ ਨੇ। ਵੀ ਮੈਂ ਤਾਂ ਆਪਣੀ ਡਿਊਟੀ ਚੱਲਿਆਂਗਾ। ਉਹ ਉੱਥੇ ਸੇਵਾ ਕਰ ਰਹੇ ਤੁਸੀਂ ਆਪਣੇ ਬੱਚਿਆਂ ਦਾ ਆਪਣੇ ਪਰਿਵਾਰ ਦਾ ਧਿਆਨ ਰੱਖਣਾ। ਲੈ ਬੱਚਿਆਂ ਨੂੰ ਸੁਤਣਾ ਪੂਰਾ ਲੱਗਦਾ ਕਿੱਥੇ ਜਾਣਾ। ਹਾਂਜੀ ਮੈਂ ਉਹ ਜੋਸਿਆ ਰੋਜ਼ ਨਾਲ ਵੀ ਆਪਣੇ ਬੱਚਿਆਂ ਨੂੰ ਪੂਰੀ ਕਾਮਯਾਬੀ ਹਾਸਲ ਕਰਵਾਵਾਂਗੀ। ਮੈਂ ਉਹਨਾਂ ਦੇ ਕਹਿਣੇ ਤੇ ਚੱਲੂੰਗੀ। ਜੋ ਸੁਪਨੇ ਸੀ ਮੈਂ ਪੂਰੇ ਕਰਵਾਉਂਗੀ ਆਪਣੇ ਬੱਚਿਆਂ ਤੋਂ। ਪਰ ਨਹੀਂ ਬੈ। ਉਹ ਤਾਂ ਵੀ ਕੋਈ ਖਿਦਿ ਪਾਈ ਹੋਈ ਹੈ ਜਿਸ ਤੋਂ ਦੇਖ ਲੋ ਕੰਮ ਮਿਲ ਕੇ ਜੀ ਬੱਚੇ ਦਾ ਵਾਟ। ਇਹ ਕਿਤਾਬ ਦੇ ਨੇ ਉਹ ਬੋਤਲ ਹੈ ਇੱਕ 100 ਬੋਤਲ। ਧਿਆਨੋ ਬੁੱਤ ਤੇ। ਮਾਣੇ ਤੁਨੀ। ਹਾਂ ਮੈਂ ਨੂੰ ਪੂਰਾ ਦੇਖ ਲਈ ਜਿਹੜਾ ਹੈਗਾ ਦੇਖ ਵੀ ਰੱਖਿਆ ਕਰਦੇ ਸੋ ਕੋਈ ਜਾਣ ਮਾਰ ਕੇ ਨਹੀਂ ਹਾਂ ਬਹੁਤ ਜੀ ਕਿੰਨਾ ਕਮਾਲ ਮਹਿਸੂਸ ਕਰ ਰਹੀ ਹਾਂ ਵਾਹ ਤੁਹਾਨੂੰ ਕਿੰਨੇ ਖੁੱਪਣੇ ਤੇ ਹਾਂ ਉਹ ਬੱਚੇ ਨੇ ਬੱਚਿਆਂ ਦੇ ਸੱਤੇ ਰੱਖਣ ਨੂੰ ਵੀ ਸੀ ਆਪਣਾ ਹਾਂ ਬਹੁਤ ਸੇਕੀ ਦੇ ਬੱਚੇ ਉੱਪਰ ਤੱਕ ਹੋ ਇੱਕ ਟਾਈਮ ਦੇ ਵਿੱਚ ਵੀ ਆਪ ਦਾ ਉਹ ਸੋਹਣੀ ਮੇਰੀ ਜੀ ਨਵਾਂ ਗੈਂਦੀ ਵਿਆਹ ਬੱਚੇ ਨੇ ਰਿਆ ਕਰ ਲਿਆ ਹਾਂ ਹਾਂ ਅਸ ਦੇ ਘੇੜਦੇ ਕਹਿੰਦੇ ਪੁੱਤ ਆਉਦੀ ਦੇ ਕੇ ਜਮਾ ਇਹ ਨਾ ਕੋਈ ਦਾ ਨੰਬਰ ਵੀਰ ਸਿੰਘ ਹੈ ਤੇ ਮੈਂ ਫੌਜੀ ਜੀ ਦੇ ਕਰਵੀ ਜੀ ਦਾ ਭਰਾ ਹਾਂ 300 ਦਾ ਜਦੋਂ ਆਏ ਛੁੱਟੀ ਘਟਣ ਮੈਂ ਤਾਂ ਤੁਮ ਨੂੰ ਮਿਲੇ ਤੁਹਾਨੂੰ ਗੱਲਾਂ ਕਰਾ ਬਤਾ ਹੁਣ ਇਹਨਾਂ ਪੂਰੀਆਂ ਗੱਲਾਂ ਬਾਤਾਂ ਜੀ ਇਹ ਖੇਤ ਪੂਰਾ ਖੇਤ ਦਾ ਕੰਮ ਕਰਾਇਆ ਜੀ ਦੀ ਲਾਉਣ ਆ ਤੇ ਉੱਥੇ ਮੈਨੂੰ ਆਇਆ ਜੀ ਅਸੀਂ ਕਹਿੰਦੇ ਜਿੰਨੇ ਫੌਜੀ ਛੁੱਟੀਆਂ ਹੁਣ ਇਹਨਾਂ ਸਾਨੂੰ ਸਾਰਿਆਂ ਨੇ ਕਹੀ ਦੇ ਬਿਜੀਰੀ ਬਿੜੀ ਮਿੜੀ ਰੁਪਈਆ ਸਾਰੇ ਕੰਮ ਕਰਾਉਣਿਆ ਸਾਰੇ ਵਧੀਆ ਕੰਮ ਕਰਾਏ ਨੇ ਤੇ ਜਾਂਦਾ ਮੈਨੂੰ ਕਹਿ ਕੇ ਵੀ ਗਿਆ ਵੀਖੋ ਕਿ ਨਾ ਕਹਿੰਦਾ ਦੁਬਾਰਾ ਰਹਿਣਾ ਕਹਿੰਦਾ ਦਿਹਾੜੀਆ ਲਾਣੀ ਆ ਜਾ। ਮਾੜੀ ਤੋਂ ਛੋਟੀ ਸੀ ਜਿੰਨੀ ਸੀ। ਮੇਰੇ ਤੋਂ ਵੱਡੀ ਵਾਂਗ ਸਾਰਾ। ਉਹਨਾਂ ਦੇ 82 ਦਾ ਜਨਮ ਸੀ। 42 ਸਾਲ ਲੱਗਣੇ ਇਸ ਮੰਤਜੋ। ਇਹੋ ਜਿਹਾ ਸੁਹਾਗ ਦੀ ਖੁਦ ਵੀਰ ਦਾ। ਸੁਹਾਗ ਹੀਰਾ ਬੰਦਾ ਦੀ ਯੋਧ ਵਰਗਾ ਤਾਂ ਬੰਦੀ ਨਹੀਂ ਦੀ ਗੱਲ। ਮਤਲਬ ਮਰਾਨੇ ਕੀ ਰਹਿਣਾ ਦੀ ਗਾ ਜਦੋਂ ਹੁਣ ਫੁੱਟਿਆ ਸੀ ਇੱਕ ਗਰੀਬ ਬਿਵੀਰੀ ਪਰਿਵਾਰ ਦੀ ਉਹਨਾਂ ਦੇ ਕੋਲ ਬੇਟੀ ਲੈ ਬੱਚਾ ਹੋਇਆ। ਘਰ ਆ ਕੇ ਉਹਨਾਂ ਨੂੰ ਤਾਂ ਜੀਰੀ ਲਾ ਕੇ ਦੇ ਗਿਆ 5 ਕਿਲੋ ਜਾ ਕੇ ਨਾਲ ਪੈਸੇ ਦੇ ਕੇ ਆਗਾ ਨਾ ਮੈਂ ਅਗਲੀ ਸੁੱਤੀ ਤੁਹਾਨੂੰ ਕੱਪੜੇ ਦੀ ਦੇ ਸਾਰੇ ਸਮਾ ਕੇ ਦੇਵਾਂਗਾ ਮਤਲਬ ਦਾਨੀ ਵੀ ਇੰਨਾ ਦੀਗਾ ਤੇ ਜਿਹਦੇ ਘਰੋਂ ਬਾਗਿਆ ਐ ਨਹੀਂ ਵੇ ਗਰੀਬ ਆਜਾ ਕਿਵੇਂ ਆ ਉਹਨਾਂ ਦੀ ਕਹੋ ਮੈਨੂੰ ਚਾਹ ਬਣਾ ਕੇ ਦੇ ਦੋ ਆਪਣੇ ਬਾਰਡਰ ਬਾਕਸ ਲਾ ਕੇ ਆਪਣੀ ਜਿਹੜੀ ਗੱਡੀ ਲਾਹ ਰਹੇ ਹੁੰਦੇ ਨੇ ਉਹਨਾਂ ਦੇ ਘਰੇ ਜਾ ਕੇ ਚਾਹ ਵੀ ਹੁੰਦਾ ਕੋਈ ਐ ਨਹੀਂ ਹਸੂਦਾ ਸੀਗਾ ਇਹ ਛੋਟੇ ਨੇ ਜਦ ਮੈਂ ਪੱਬਜੀ ਬੰਦਾ ਸਾਰਿਆਂ ਨਾਲ ਫੋਨ ਲੱਤੇ ਰਹਿੰਦਾ ਜੀ ਜਿਹੜੇ ਦਸਰਿਕੇ ਬੱਚਿਆਂ ਪ੍ਰਤੀ ਦਾਗਾ ਬੜਾ ਹੋਣੀ ਸੋਚ ਬੰਦਿਆ ਸੀ ਕਿ ਰਾਜ ਨੂੰ ਸੱਤਾਂ ਨੂੰ ਆਣਾ ਹਾਂ ਹਾਂ ਉਹ ਮੇਰਾ ਹੁੰਦੀ ਸੀ ਇਹ ਕਿਸੇ ਤਰ੍ਹਾਂ ਹੁੰਦੀ ਸੀ ਮੇਰੇ ਵੀ ਦੋ ਬੱਚੇ ਨੇ ਉਹ ਕਹਿੰਦਾ ਕਿ ਆਪਾਂ ਨੇ ਇਹਨੂੰ ਜੋਬ ਤੇ ਲਾਉਣਾ ਤੇ ਬੇਜਨ ਦੇ ਵੱਡੇ ਨੂੰ ਕਹਿੰਦੇ ਸੀ ਆਈਪੀਐਸ ਅਫਸਰ ਬਣਨਾ ਤੇ ਗੁੜੀਆਂ ਨੂੰ ਖੇਡ ਚ ਲਾਇਆ ਸੀ ਕਹਿੰਦਾ ਵੀ ਇਹਨੂੰ ਮੈਂ ਇੰਡੀਆ ਦੀ ਰਿਗ ਖੇਡ ਚ ਉਹ ਕਰਨਾ ਚਾਹਣਾ ਤੇ ਬੱਚਿਆਂ ਪ੍ਰਤੀ ਤਾਂ ਬਹੁਤ ਆ ਰਹਾ ਦਾ ਕਿ ਉਹ ਆਪਦੇਆਂ ਪ੍ਰਤੀ ਮੇਰੇਆਂ ਪ੍ਰਤੀ ਬਹੁਤ ਪੂਰਾ ਹੋ ਰਹਾ ਸੀ ਜੋ ਡਿਵਾਰਡ ਫੈਮਿਲੀ ਸਾਡੀ ਕੋ ਬਹੁਤ ਨਵੀਗਾ ਜੀ ਹੋਈ ਆ ਨਵੀ ਤਾਂ ਉਹਨਾਂ ਦਾ ਪਾਰਟਿਸ ਨੂੰ ਪਹੁੰਚਣਾ ਕਰਦਾ ਸੀ ਸਟਾਰਟ ਕਰਨਾ ਸੀ 15 ਮਿੰਟ ਅਗੇ ਤੇ ਤਿਆਰੀਆਂ ਦਾ ਜੀ ਸਾਡੇ ਲੋਕਲ ਨੂੰ 7 ਵਜੇ ਪਹੁੰਚ ਜਾਣਗੇ ਤੇ ਉਹਨਾਂ ਨੇ ਸਾਨੂੰ 8:30 ਵਜੇ ਦਾ ਟਾਈਮ ਦਿੱਤਾ ਤੇ ਪਹਿਲਾਂ ਤੈਨੂੰ ਸਾਨੂੰ ਪੁੱਛਿਆ ਸੀ ਵੀ ਦਸਪਾਰ ਦਾ ਟਾਈਮ ਦੱਸੋ ਤੇ ਆਪਣੇ ਵੱਲੋਂ ਤਿਆਰੀਆਂ ਨਜ਼ਾਰੀਆਂ ਜੀ ਕਿ ਕੋਈ ਪ੍ਰਸ਼ਾਸਨਿਕ ਤੌਰ ਤੇ ਕੋਈ ਪਹੁੰਚ ਕੀਤੀ ਪ੍ਰਸ਼ਾਸਨ ਨੇ ਕੋਈ ਜਿਆਦਾ ਵੀ ਦੇਖਦੇ ਕੋਈ ਕਿਸੇ ਤਰ੍ਹਾਂ ਨਹੀਂ ਕੋਈ ਪ੍ਰਸ਼ਾਸਨ ਨੇ ਮੇਰੇ ਪਟਵਾਰੀ ਸਾਹਿਬ ਆਏ ਨੇ ਤੇ ਫੋਨ ਤੇ ਵੈਸੇ ਆਈ ਗਏ ਸੀ ਇਹਨਾਂ ਦੇ ਅ ਪਟਵਾਰੀ ਸਾਹਿਬ ਸੁਭਾ ਕੇ ਗਏ ਨੇ ਤੇ ਹੋਰ ਤਾਂ ਕੋਈ ਅਫਸਰ ਆਇਆ ਨਹੀਂ